ਹੁਣ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇਗਾ ਔਰ ਜਿਹੜੀ ਕਥਿਤ ਕਾਲ ਰਿਕਾਰਡਿੰਗ ਲੀਕ ਹੋਈ ਹੈ, ਵਾਇਰਲ ਹੋਈ ਹੈ, ਉਹਦਾ ਸੱਚ ਸਾਹਮਣੇ ਆ ਜਾਏਗਾ। ਅੱਜ ਉੱਚ ਅਦਾਲਤ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਨੂੰ ਵੱਡਾ ਝਟਕਾ ਕਹਿ ਸਕਦੇ ਹਾਂ ਤੇ SSP ਵੀ ਕਸੂਤੇ ਫਸ ਸਕਦੇ ਨੇ, ਕਿਉਂਕਿ ਹਾਈ ਕੋਰਟ ਨੇ ਅੱਜ ਵੱਡੇ ਹੁਕਮ ਜਾਰੀ ਕਰ ਦਿੱਤੇ ਨੇ। ਮਾਮਲਾ ਪਿਛਲੇ ਦਿਨੀ ਜਿਹੜੀ ਇੱਕ ਕਥਿਤ ਫੋਨ ਕਾਲ ਰਿਕਾਰਡਿੰਗ ਵਾਇਰਲ ਹੋਈ ਸੀ ਤੇ SSP ਤੇ ਦੋਸ਼ ਲੱਗੇ ਸੀ, ਉਸ ਮਾਮਲੇ 'ਚ ਅੱਜ ਹਾਈ ਕੋਰਟ ਨੇ ਵੱਡੇ ਹੁਕਮ ਜਾਰੀ ਕੀਤੇ ਨੇ ਔਰ ਫੈਸਲਾ ਕੀਤਾ ਹੈ, ਆਦੇਸ਼ ਦਿੱਤੇ ਨੇ ਕਿ ਇਸ ਕਾਲ ਰਿਕਾਰਡਿੰਗ ਦੀ ਜਿਹੜੀ ਜਾਂਚ ਹੈ, ਇਹ ਜਿਹੜੀ ਆਡੀਓ ਹੈ, ਇਹਦੀ ਜਾਂਚ ਚੰਡੀਗੜ੍ਹ ਦੀ ਜਿਹੜੀ FSL ਹੈ, ਜਿਹੜੀ ਫੋਰੈਂਸਿਕ ਲੈਬੋਰੇਟਰੀ ਹੈ, ਉਹਦੇ ਤੋਂ ਕਰਾਈ ਜਾਏ। ਔਰ ਇਹਦੇ ਵਿੱਚ ਹੁਣ ਬਹੁਤ ਵੱਡੇ ਸਵਾਲ ਖੜੇ ਹੋ ਗਏ ਨੇ, ਕਿਉਂਕਿ ਇੱਕ ਪਾਸੇ ਅੱਜ ਜਿਹੜੇ SSP Patiala ਦੇ ਵਰੁਣ ਸ਼ਰਮਾ, ਉਹਨਾਂ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਹੈ। ਇਹਦੀ ਵੱਡੀ ਚਰਚਾ ਹੋ ਰਹੀ ਹੈ, ਕਿਉਂਕਿ ਵਰੁਣ ਸ਼ਰਮਾ SSP ਦੇ ਉੱਪਰ ਹੀ ਸੁਖਬੀਰ ਬਾਦਲ ਤੇ ਅਕਾਲੀ ਦਲ ਨੇ ਇਹ ਦੋਸ਼ ਲਾਏ ਨੇ ਕਿ ਇਹ ਜਿਹੜੀ ਫੋਨ ਕਾਲ ਰਿਕਾਰਡਿੰਗ ਆ, ਜਿਹੜੀ ਵਾਇਰਲ ਕੀਤੀ ਗਈ, ਇਹ ਵਰੁਣ ਸ਼ਰਮਾ ਦੀ ਹੈ ਔਰ ਉਹ SSP Varun Sharma ਆਪਣੇ ਤੋਂ ਹੇਠਲੇ ਅਫਸਰਾਂ ਨੂੰ ਹੁਕਮ ਦੇ ਰਿਹਾ ਕਿ ਤੁਸੀਂ ਜਿਹੜੀਆਂ ਇਹ ਜ਼ਿਲ੍ਹਾ ਪ੍ਰੀਸ਼ਦਾਂ ਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਫਾਈਲਾਂ ਭਰਨ ਲੋਕ ਆ ਰਹੇ ਨੇ, ਇਹਨਾਂ ਦੇ ਵਿੱਚ ਜਿਹੜੇ ਦੂਜੀਆਂ ਪਾਰਟੀਆਂ ਦੇ ਵਿਅਕਤੀ ਨੇ, ਜਿਹੜੀ ਸਰਕਾਰ ਵਾਲੀ ਪਾਰਟੀ ਤੋਂ ਦੂਜੀਆਂ ਨੇ, ਤਾਂ ਉਹਨਾਂ ਦੇ ਕਾਗਜ਼ ਰਾਹ 'ਚ ਪਾੜ ਦਿਓ। ਇਹ ਦੋਸ਼ ਉਸ ਕਥਿਤ ਆਡੀਓ ਦੇ ਵਿੱਚ ਲੱਗੇ ਨੇ ਜਿਹੜੀ ਸੁਖਬੀਰ ਬਾਦਲ ਹੋਰਾਂ ਨੇ ਵਾਇਰਲ ਕੀਤੀ, ਤੇ ਉਹ ਦੋਸ਼ ਕਿੰਨੇ ਸੱਚੇ ਨੇ ਔਰ ਕਿੰਨੇ ਝੂਠੇ ਨੇ, ਇਹ ਹੁਣ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ, ਕਿਉਂਕਿ ਪੁਲਿਸ ਨੇ ਕਹਿਤਾ ਸੀ ਵੀ ਇਹ ਜਿਹੜੀ ਵਾਇਰਲ ਕਾਲ ਰਿਕਾਰਡਿੰਗ ਹੈ, ਇਹ ਤਾਂ ਝੂਠੀ ਹੈ, ਇਹ ਤਾਂ ਫੇਕ ਹੈ, ਇਹ ਤਾਂ AI ਨਾਲ ਬਣਾਈ ਹੈ। ਤਾਂ ਅੱਜ ਉਸ ਆਡੀਓ ਨੂੰ ਜਾਂਚ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਹੁਣ ਇੱਥੇ ਸਵਾਲ ਕਈ ਨੇ। ਪਹਿਲਾ ਸਵਾਲ ਇਹ ਆ, ਜਿਹੜਾ ਅੱਜ ਜਿਹੜੇ ਵਕੀਲ ਸੀਗੇ ਅਕਾਲੀ ਦਲ ਦੇ ਅਰਸ਼ਦੀਪ ਕਲੇਰ, ਉਹਨਾਂ ਨੇ ਮੀਡੀਆ ਸਾਹਮਣੇ ਉਠਾਇਆ। ਉਹ ਕਹਿੰਦੇ, ਦੇਖੋ, ਅਦਾਲਤ ਨੇ ਉਸ ਕਾਲ ਰਿਕਾਰਡਿੰਗ ਦੀ ਜਾਂਚ ਕਰਨ ਦੇ ਆਦੇਸ਼ ਅੱਜ ਦਿੱਤੇ ਨੇ। ਇਸ ਤੋਂ ਬਾਅਦ ਉਹ ਲੈਬੋਰੇਟਰੀ 'ਚ ਜਾਏਗੀ, ਉੱਥੇ ਸਾਇੰਟਿਸਟ ਉਹਨੂੰ ਫਿਰ ਜਾਂਚ ਕਰਕੇ ਨਤੀਜਾ ਕੱਢਣਗੇ ਵੀ ਇਹ ਫੇਕ ਬਣਾਈ ਹੈ ਕਿ ਇਹ ਸਹੀ ਹੈ। ਪਰ ਪੁਲਿਸ ਨੇ ਕਿਵੇਂ ਕਹਿਤਾ ਪਹਿਲੇ ਦਿਨ ਹੀ ਵੀ ਇਹ ਤਾਂ ਫੇਕ ਹੈ, ਇਹ ਤਾਂ ਝੂਠੀ ਹੈ, ਇਹ ਤਾਂ AI ਨਾਲ ਬਣਾਈ ਹੈ? ਇਹ ਪੁਲਿਸ ਨੇ ਕਿਵੇਂ ਕਹਿਤਾ? ਕਿਸ ਦਾਅਵੇ ਦੇ ਆਧਾਰ ਤੇ, ਕਿਸ ਜਾਂਚ ਦੇ ਆਧਾਰ ਤੇ, ਕਿਹੜੀ ਰਿਪੋਰਟ ਦੇ ਆਧਾਰ ਤੇ ਪੁਲਿਸ ਨੇ ਇਹ ਕਹਿਤਾ? ਇਹ ਸਵਾਲ ਅੱਜ ਉੱਠੇ ਨੇ। ਦੇਖੋ, ਮਾਮਲਾ ਬਹੁਤ ਵੱਡਾ ਹੈ, ਕਿਉਂਕਿ ਜਦੋਂ ਪਿੱਛੇ ਤਰਨਤਾਰਨ ਦੀਆਂ ਚੋਣਾਂ ਹੋਈਆਂ, ਉਦੋਂ ਵੀ ਵੱਡਾ ਰੌਲਾ ਪਿਆ ਤੇ ਜ਼ਿਲ੍ਹਾ ਪੁਲਿਸ ਮੁਖੀ ਤਰਨਤਾਰਨ ਦੇ ਜਿਹੜੇ SSP, ਉਹਨਾਂ ਨੂੰ ਚੋਣ ਕਮਿਸ਼ਨ ਨੇ ਸਸਪੈਂਡ ਕੀਤਾ ਸੀ। ਉਦੋਂ ਵੀ ਦੋਸ਼ ਸੀ ਕਿ ਜਿਹੜੀ ਸੱਤਾਧਾਰੀ ਪਾਰਟੀ ਹੈ ਉਹਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਪੁਲਿਸ ਅਫਸਰ ਤੇ ਸਿਵਲ ਅਫਸਰ ਕਰ ਰਹੇ ਨੇ। ਤੇ ਹੁਣ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਵੀ ਆਹੀ ਦੋਸ਼ ਲੱਗਿਆ। ਹੁਣ ਜਦੋਂ ਜਾਂਚ ਹੋਏਗੀ ਤੇ ਸੱਚ ਸਾਹਮਣੇ ਆਏਗਾ, ਤਾਂ ਜੇਕਰ ਉਹ ਕਾਲ ਰਿਕਾਰਡਿੰਗ ਸਹੀ ਤੇ ਅਸਲੀ ਪਾਈ ਗਈ ਤਾਂ ਫੇਰ SSP Patiala ਦੇ ਤੇ ਨਾਲ ਉਹਨਾਂ ਦੇ ਹੇਠਲੇ ਅਫਸਰ ਬਹੁਤ ਕਸੂਤੇ ਫਸ ਸਕਦੇ ਨੇ। ਉਹਨਾਂ ਨੂੰ ਛੱਡੋ, ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਬਹੁਤ ਕਸੂਤੇ ਸਵਾਲਾਂ ਦੇ ਘੇਰੇ 'ਚ ਫਸ ਸਕਦੀ ਹੈ, ਕਿਉਂਕਿ ਉਹ ਅਫਸਰਾਂ ਨੇ ਜੇ ਇਹ ਕਰਵਾਇਆ ਹੋਵੇ ਤਾਂ ਫਿਰ ਉਹ ਕਿਉਂ ਕਰਾਉਣਗੇ? ਉਹਨਾਂ ਦਾ ਇਹਦੇ 'ਚ ਕੀ ਫਾਇਦਾ? ਨਾ ਤਾਂ ਉਹਨਾਂ ਦੀ ਕੋਈ ਸਿਆਸੀ ਪਾਰਟੀ, ਨਾ ਉਹ ਆਪ ਚੋਣ ਲੜ ਰਹੇ। ਜਿਹੜੇ ਅਫਸਰਾਂ ਨੇ ਜੇ ਇਹ ਕਰਵਾਇਆ ਹੋਵੇ, ਜਦੋਂ ਕਿ ਹਾਲੇ ਕੋਈ ਪੁਸ਼ਟੀ ਨਹੀਂ, ਪਰ ਜੇ ਇਹ ਸਾਬਤ ਹੋ ਗਿਆ ਕਿ ਅਫਸਰਾਂ ਨੇ ਕਰਾਇਆ ਹੈ ਜਾਂ ਇਹ ਸੱਚੀ ਹੈ ਕਾਲ ਰਿਕਾਰਡਿੰਗ, ਤਾਂ ਫਿਰ ਇਹ ਪੰਜਾਬ ਸਰਕਾਰ ਤੇ ਗੱਲ ਆਉਣੀ ਆ, ਫਿਰ ਭਗਵੰਤ ਮਾਨ ਸਰਕਾਰ ਤੇ ਗੱਲ ਆਉਣੀ ਆ, ਫਿਰ ਆਮ ਆਦਮੀ ਪਾਰਟੀ ਤੇ ਗੱਲ ਆਉਣੀ ਆ। ਤੇ ਫਿਰ ਆਮ ਆਦਮੀ ਪਾਰਟੀ ਦੇ ਸਾਰੇ ਪਰਦੇ ਪਾਟ ਜਾਣਗੇ, ਖੁੱਲ ਜਾਣਗੇ, ਸਾਰੇ ਨਕਾਬ ਲੀਰੋ ਲੀਰ ਹੋ ਜਾਣਗੇ। ਗੱਲਾਂ ਲੋਕਤੰਤਰ ਦੀਆਂ, ਤੇ ਜੇ ਪੁਲਿਸ ਤੋਂ ਆਹ ਕੁਝ ਕਰਵਾਇਆ ਜਾ ਰਿਹਾ ਹੋਵੇਗਾ ਤਾਂ ਫਿਰ ਇਹ ਬਹੁਤ ਭੈੜੀ ਤਸਵੀਰ ਹੋਵੇਗੀ। ਪਰ ਅਜੇ ਤੱਕ ਪੁਸ਼ਟੀ ਨਹੀਂ ਹੋਈ, ਇਹ ਮੈਂ ਬਾਰ-ਬਾਰ ਕਹਿ ਰਿਹਾ। ਹੁਣ ਅੱਜ ਅਦਾਲਤ ਨੇ ਉਹ ਜਿਹੜੀ ਕਾਲ ਰਿਕਾਰਡਿੰਗ ਹੈ ਉਹਦੀ ਜਾਂਚ ਦੇ ਆਦੇਸ਼ ਦਿੱਤੇ ਨੇ। ਹੁਣ ਪਤਾ ਲੱਗੇਗਾ ਕੀ ਨਿਕਲਦਾ। ਪਰ ਪੰਜਾਬ ਔਰ ਭਾਰਤ ਦੇ ਵਿੱਚ ਵੱਡੇ ਪੱਧਰ ਤੇ ਵੋਟਾਂ ਦੇ ਵਿੱਚ ਧਾਂਦਲੀਆਂ ਤਾਂ ਚੱਲਦੀਆਂ ਨੇ, ਬਹੁਤ ਗੜਬੜਾਂ ਚੱਲਦੀਆਂ ਨੇ, ਕਈ ਤਰ੍ਹਾਂ ਦਾ ਗਲਤ ਕੰਮ ਚੱਲਦਾ। ਇਸੇ ਕਰਕੇ ਕਦੇ ਵੀ ਇਲੈਕਸ਼ਨ ਜਿਹੜੇ ਨੇ ਉਹ ਨਿਰਪੱਖ ਨਹੀਂ ਹੋ ਪਾਉਂਦੇ। ਦੇਖੋ, ਵੋਟਾਂ ਦੇ ਟਾਈਮ ਦੇ ਉੱਪਰ ਪਹਿਲਾਂ ਤਾਂ ਇੱਥੇ ਅਮੀਰ ਤੇ ਗਰੀਬ ਦਾ ਬਹੁਤ ਵੱਡਾ ਪਾੜਾ ਹੈ। ਅਮੀਰਾਂ ਵੱਲੋਂ ਖਰੀਦਿਆ ਜਾਣਾ ਤੇ ਗਰੀਬ ਦਾ ਵਿਕ ਜਾਣਾ, ਇਹ ਬੜੀ ਛੋਟੀ ਜੀ ਗੱਲ ਹੈ। ਦੂਜੇ ਨੰਬਰ ਤੇ ਚੋਣਾਂ ਦੇ ਟਾਈਮ ਭਾਵੇਂ ਸਰਪੰਚੀ ਦੀਆਂ ਚੋਣਾਂ ਹੋਣ ਤੇ ਭਾਵੇਂ ਉੱਪਰ ਤੱਕ, ਸ਼ਰਾਬਾਂ ਦੀਆਂ ਪੇਟੀਆਂ ਖੁੱਲਦੀਆਂ ਨੇ, ਕਈ ਤਰ੍ਹਾਂ ਦੇ ਨਸ਼ੇ ਵਰਤਾਏ ਜਾਂਦੇ ਨੇ, ਕਈ ਤਰ੍ਹਾਂ ਦੇ ਲਾਲਚ ਦਿੱਤੇ ਜਾਂਦੇ ਨੇ, ਝੂਠੇ ਲਾਰੇ, ਝੂਠੇ ਵਾਅਦੇ ਕੀਤੇ ਜਾਂਦੇ ਨੇ ਔਰ ਫਿਰ ਬਹੁਤ ਕੁਝ ਅਜਿਹਾ ਗਲਤ ਕੀਤਾ ਜਾਂਦਾ ਹੈ, ਵੋਟਾਂ ਖਰੀਦਣ ਤੱਕ ਦਾ ਕੰਮ ਹੁੰਦਾ, ਜਿਹਦੀਆਂ ਸ਼ਿਕਾਇਤਾਂ ਚੋਣ ਕਮਿਸ਼ਨ ਨੂੰ ਵੀ ਕੀਤੀਆਂ ਜਾਂਦੀਆਂ ਨੇ। ਹੁਣ ਇਹ ਸਾਰੇ ਮਾਮਲੇ ਦਾ ਹੋਰ ਪੁਖਤਾ ਮਾਮਲਾ ਉਦੋਂ ਹੁੰਦਾ ਹੈ ਜਦੋਂ ਜਿਹੜੀ ਬੀਬੀ ਨਵਜੋਤ ਕੌਰ ਸਿੱਧੂ, ਉਹਦੇ ਬਿਆਨਾਂ ਨੇ ਇੱਕ ਵੱਡਾ ਭੁਚਾਲ ਪਾਇਆ ਹੋਇਆ। ਉਹਨੇ ਵੀ ਇਹੀ ਗੱਲ ਕਹੀ ਆ। ਉਹ ਕਹਿੰਦੀ, ਦੇਖੋ, 5-500 ਕਰੋੜ ਰੁਪਈਆ ਲੈ ਕੇ ਮੁੱਖ ਮੰਤਰੀ ਬਣਾਏ ਜਾਂਦੇ ਨੇ। ਉਹਦਾ ਇਹ ਬਿਆਨ ਬਹੁਤ ਵੱਡਾ ਬਿਆਨ ਹੈ। ਉਸ ਤੋਂ ਬਾਅਦ ਕਾਂਗਰਸ ਦੇ ਅੰਦਰ ਵੀ ਭੁਚਾਲ ਹੈ, ਕਾਂਗਰਸ ਤੋਂ ਬਾਹਰ ਵੀ। ਸਾਰੀਆਂ ਪਾਰਟੀਆਂ ਦੇ ਉੱਪਰ ਇਹ ਦੋਸ਼ ਲੱਗੇ ਹੋਏ ਨੇ, ਪਹਿਲਾਂ ਉਹਨਾਂ ਦੇ ਆਪਣਿਆਂ ਨੇ ਹੀ ਲਾਏ ਹੋਏ ਨੇ। ਹੁਣ ਜਿਹੜੀ ਗੱਲ ਨਵਜੋਤ ਕੌਰ ਸਿੱਧੂ ਨੇ ਕਹੀ ਹੈ, ਉਹਦੇ ਬਾਰੇ ਅਜੇ ਤੱਕ ਨਵਜੋਤ ਸਿੰਘ ਸਿੱਧੂ ਚੁੱਪ ਨੇ। ਵੇਖਣਾ ਇਹ ਆ ਵੀ ਉਹ ਕੀ ਬੋਲਦੇ ਨੇ। ਨਵਜੋਤ ਸਿੱਧੂ ਕਿਉਂਕਿ ਉਹ ਲਾਫਟਰ ਸ਼ੋਅ ਦੇ ਵਿੱਚ ਵੀ ਜਾਂਦੇ ਨੇ, ਉੱਥੇ ਹੱਸਣ ਦੇ ਰੋਲ ਕਰਨ। ਕਪਿਲ ਸ਼ਰਮਾ ਦੇ ਸ਼ੋਅ 'ਚ ਉਹਨਾਂ ਦਾ ਰੋਲ ਹੁੰਦਾ ਇਕੱਲਾ ਹੱਸਣਾ, ਉਹ ਗੁਰੂ ਮਾਰਦੇ ਤਾੜੀ, ਆਹ ਰੋਲ ਹੁੰਦਾ ਉਹਨਾਂ ਦਾ। ਤਾਂ ਉਹ ਬੰਬੇ ਤੋਂ ਹੁਣ ਵਾਪਸ ਆਏ ਨੇ, ਤਾਂ ਅਜੇ ਤੱਕ ਉਹਨਾਂ ਦੀ ਚੁੱਪੀ ਬਰਕਰਾਰ ਹੈ। ਅਜੇ ਤੱਕ ਨਵਜੋਤ ਸਿੰਘ ਸਿੱਧੂ ਦਾ ਇਹਦੇ ਉੱਪਰ ਕੋਈ ਬਿਆਨ ਨਹੀਂ ਹੈ, ਕੋਈ ਕਮੈਂਟ ਨਹੀਂ ਹੈ। ਕਿਉਂ ਨਹੀਂ ਹੈ, ਸਵਾਲ ਇਹ ਵੀ ਹੈ, ਕਿਉਂਕਿ ਇੰਨਾ ਵੱਡਾ ਭੁਚਾਲ ਪਿਆ ਹੋਵੇ, ਉਹਦੀ ਘਰਵਾਲੀ ਨੇ ਕਹਿ ਦਿੱਤਾ ਹੋਵੇ ਵੀ ਨਵਜੋਤ ਸਿੱਧੂ ਤਾਂ ਸਰਗਰਮ ਹੋ ਜਾਣਗੇ ਸਿਆਸਤ ਦੇ ਵਿੱਚ, ਪਹਿਲਾਂ ਉਹਨੂੰ ਸੀਐਮ ਦਾ ਚਿਹਰਾ ਐਲਾਨ ਕਰੋ, ਉਸ ਤੋਂ ਬਾਅਦ ਉਹ 500 ਕਰੋੜ ਵਾਲੀ ਗੱਲ ਬੋਲ ਦੇਵੇ। ਉਹਦੀ ਘਰਵਾਲੀ ਨੂੰ ਕਿੰਨੇ ਸਾਰੇ ਲੀਗਲ ਨੋਟਿਸ ਭੇਜ ਦਿੱਤੇ ਗਏ ਨੇ। ਉਹਦੀ ਘਰਵਾਲੀ ਨੇ ਵੀ ਲੀਗਲ ਨੋਟਿਸ ਭੇਜਤਾ ਇੱਕ ਉਸ ਬੰਦੇ ਨੂੰ ਜਿਹੜਾ ਪਹਿਲਾਂ ਇਹ ਸਿੱਧੂ ਜੋੜੇ ਦੇ ਨਾਲ ਰਿਹਾ, ਰਾਜਦਾਰ ਹੈ, ਤੇ ਹੁਣ ਉਹ ਚੈਨਲਾਂ ਦੇ ਉੱਪਰ ਕਈ ਤਰ੍ਹਾਂ ਦੇ ਖੁਲਾਸੇ ਕਰ ਰਿਹਾ, ਤਾਂ ਉਹਨੇ ਵੀ ਉਹਨੂੰ ਲੀਗਲ ਨੋਟਿਸ ਭੇਜ ਦਿੱਤਾ। ਪਰ ਇਹ ਸਾਰੇ ਕੁਝ ਦੇ ਵਿੱਚ ਨਵਜੋਤ ਸਿੰਘ ਸਿੱਧੂ ਕਿਉਂ ਚੁੱਪ ਹੈ? ਉਹ ਕਦੋਂ ਬੋਲਣਗੇ? ਉਹ ਕੀ ਤਮਾਸ਼ਾ ਵੇਖ ਰਹੇ ਨੇ? ਕੀ ਉਹ ਪਿੱਛੇ ਰਹਿ ਕੇ ਸਭ ਕੁਝ ਕਰਾ ਰਹੇ ਨੇ? ਕੀ ਉਹ ਅਣਜਾਣ ਨੇ? ਵੇਖੋ, ਅਣਜਾਣ ਤਾਂ ਨਹੀਂ ਹੋ ਸਕਦੇ, ਐਡੇ ਨਿਆਣੇ ਤਾਂ ਆਪਾਂ ਵੀ ਨਾ ਬਣੀਏ। ਇੱਕ ਬੰਦੇ ਦਾ ਪਰਿਵਾਰ ਆ, ਸਾਰਾ ਕੁਝ ਬੋਲ ਰਿਹਾ, ਸਾਰੀ ਦੁਨੀਆ 'ਚ ਹੜਕੰਪ ਮੱਚਿਆ ਪਿਆ, ਔਰ ਉਹ ਅਣਜਾਣ ਹੋ ਸਕਦਾ ਹੈ, ਇਹ ਸੋਚਣਾ ਵੀ ਮੇਰੇ ਖਿਆਲ ਦੇ ਨਾਲ ਬਚਕਾਨਾ ਹਰਕਤ ਹੋਏਗੀ। ਸੋ ਪਤਾ ਸਿੱਧੂ ਸਾਹਿਬ ਨੂੰ ਕੀ ਚੱਲ ਰਿਹਾ, ਪਰ ਉਹ ਚੁੱਪ ਨੇ। ਪਤਾ ਨਹੀਂ ਉਹ ਕੀ ਵਾਚ ਰਹੇ ਨੇ, ਹਾਈ ਕਮਾਂਡ ਦੇ ਕਹਿਣ ਤੇ ਚੁੱਪ ਨੇ ਜਾਂ ਕਿਸੇ ਪਲਾਨਿੰਗ ਤਹਿਤ ਚੁੱਪ ਨੇ। ਤੁਹਾਨੂੰ ਕੀ ਲੱਗਦਾ ਹੈ, ਤੁਸੀਂ ਦੱਸ ਦਿਓ। ਦੋਸ਼ ਤਾਂ ਇੱਥੋਂ ਤੱਕ ਲਾ ਦਿੱਤੇ ਗਏ ਨੇ ਵੀ ਇਹ ਨਵਜੋਤ ਸਿੰਘ ਸਿੱਧੂ ਜਿਹੜਾ ਇਹ ਜੋੜਾ ਹੈ, ਇਹ ਹੁਣ ਬੀਜੇਪੀ 'ਚ ਫਿਰ ਜਾ ਰਿਹਾ। ਤੁਹਾਨੂੰ ਪਤਾ ਹੋਣਾ ਨਵਜੋਤ ਸਿੱਧੂ ਪਹਿਲਾਂ ਬੀਜੇਪੀ 'ਚ ਹੀ ਰਿਹਾ। ਨਵਜੋਤ ਸਿੰਘ ਸਿੱਧੂ ਕਿਤਨੇ ਰੰਗ ਹੈ। ਪਹਿਲਾਂ ਬੀਜੇਪੀ 'ਚ ਸੀਗੇ ਤੇ ਰਾਹੁਲ ਗਾਂਧੀ ਨੂੰ ਪੱਪੂ ਕਹਿੰਦੇ ਹੁੰਦੇ ਸੀ, ਸੋਨੀਆ ਗਾਂਧੀ ਨੂੰ ਕਮੈਂਟ, ਤੇ ਮੋਦੀ ਹੋਰਾਂ ਦੀ ਸਿਫਤ ਦੇ ਵਿੱਚ ਕਸੀਦੇ ਪੜ੍ਹਦੇ ਹੁੰਦੇ ਸੀ, ਸ਼ੇਰ ਪੜ੍ਹਦੇ ਹੁੰਦੇ ਸੀ, ਉਹ ਗੁਰੂ ਠੋਕੋ ਤਾਲੀ। ਤਾਂ ਜਦੋਂ ਫਿਰ ਭਾਜਪਾ ਛੱਡ ਕੇ ਜਨਾਬ ਕਾਂਗਰਸ 'ਚ ਆ ਗਈ ਰਾਤੋਂ ਰਾਤ, ਸ਼ੇਰ ਵੀ ਉਹੀ ਸੀ ਤੇ ਕਮੈਂਟ ਵੀ ਉਹੀ ਸੀ। ਫਿਰ ਉਹ ਸ਼ੇਰ ਰਾਹੁਲ ਗਾਂਧੀ ਦੀਆਂ ਤਾਰੀਫਾਂ 'ਚ ਪੜ੍ਹੇ ਜਾਣ ਲੱਗ ਪਏ ਤੇ ਉਹ ਜਿਹੜੇ ਕਮੈਂਟ ਸੀ ਉਹ ਮੋਦੀ ਔਰ ਅਮਿਤ ਸ਼ਾਹ ਹੋਰਾਂ ਨੂੰ ਕੀਤੇ ਜਾਣ ਲੱਗ ਪਏ।
ਹੁਣ ਤੁਸੀਂ ਦੱਸ ਦਿਓ, ਨਵਜੋਤ ਸਿੰਘ ਸਿੱਧੂ ਨੂੰ ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਵੀ ਉਹ ਬੜੇ ਸਟੈਂਡ ਰੱਖਦੇ ਨੇ। ਮੈਂ ਨਹੀਂ ਵੇਖਿਆ ਕਦੇ। ਪ੍ਰਧਾਨ ਰਹੇ ਕਾਂਗਰਸ ਪਾਰਟੀ ਦੇ, ਚਲ ਕਾਂਗਰਸ ਦਾ ਕੀ ਸਵਾਰਥ ਆ, ਕਾਂਗਰਸ ਨੂੰ ਛੱਡੋ, ਮੰਤਰੀ ਰਹੇ ਨੇ, ਜਿਹੜੇ ਮਹਿਕਮੇ ਦੇ ਮੰਤਰੀ ਰਹੇ ਉਸ ਮਹਿਕਮੇ ਦੇ ਵਿੱਚ ਕੱਚੇ ਮੁਲਾਜ਼ਮ ਬਹੁਤ ਸੀ, ਉਹਨਾਂ ਨੇ ਕਿੰਨੇ ਪੱਕੇ ਕੀਤੇ, ਉਸ ਮਹਿਕਮੇ ਦਾ ਕੀ ਸੁਧਾਰ ਕੀਤਾ। ਹੁਣ ਜੇਕਰ ਕੋਈ ਇਹ ਆਖੇ ਵੀ ਵੇਖੋ ਜੀ ਉਹਨੂੰ ਤਾਂ ਕੈਪਟਨ ਕਰਨ ਨਹੀਂ ਸੀ ਦਿੰਦਾ, ਤਾਂ ਫਿਰ ਪਹਿਲੇ ਦਿਨ ਹੀ ਮੰਤਰੀ ਬਣਨ ਦੀ ਲੋੜ ਹੀ ਨਹੀਂ ਸੀ, ਫਿਰ ਛੱਡ ਕੇ ਅਹੁਦਾ ਜਾਂ ਪਾਸੇ ਹੋ ਜਾਂਦੇ, ਫਿਰ ਲੋੜ ਕੀ ਸੀ? ਦੇਖੋ, ਜਦੋਂ ਹੱਥ ਬੰਨ੍ਹ ਕੇ ਕਿਸੇ ਨੂੰ ਕਿਹਾ ਜਾਵੇ ਵੀ ਚੱਲ ਪੁੱਤ ਹੁਣ ਖੇਡ, ਤਾਂ ਉਹ ਖੇਡ ਖੇਡਣ ਤੋਂ ਇਨਕਾਰ ਕਰ ਦੇਣਾ ਚਾਹੀਦਾ। ਤੇ ਜਿਹੜਾ ਬੰਦਾ ਫਿਰ ਵੀ ਖੇਡਦਾ, ਜਾਂ ਤਾਂ ਉਹ ਆਪ ਮੂਰਖ ਆ ਜਾਂ ਉਹ ਲੋਕਾਂ ਨੂੰ ਮੂਰਖ ਸਮਝ ਰਿਹਾ ਤੇ ਬਣਾ ਰਿਹਾ। ਹੁਣ ਇਹ ਸਾਰੇ ਕੁਝ ਦੇ ਵਿੱਚ ਰੋਲ ਸਾਡਾ ਪਬਲਿਕ ਦਾ ਕੀ ਹੈ? ਸਾਡੀ ਚੇਤਨਾ, ਸਾਡੀ ਜਾਗਰਤੀ ਹੋਣੀ ਚਾਹੀਦੀ ਹੈ। ਪਿਆਰਿਓ, ਆਪਾਂ ਅਜੇ ਚੇਤਨ ਨਹੀਂ ਹੋਏ, ਆਪਾਂ ਅਜੇ ਜਾਗਰੂਕ ਨਹੀਂ ਹੋਏ, ਆਪਾਂ ਅਜੇ ਰਾਜਨੀਤੀ ਨੂੰ ਸਮਝਣ ਨਹੀਂ ਲੱਗੇ। ਸਾਨੂੰ ਇਹਨਾਂ ਨੇ ਪਿੰਡਾਂ ਦੇ ਵਿੱਚ ਕਈ ਕਈ ਧੜਿਆਂ 'ਚ ਇਹਨਾਂ ਪਾਰਟੀਆਂ ਨੇ ਪਾੜਿਆ ਹੋਇਆ, ਇੱਕ ਇੱਕ ਪਿੰਡ ਨੂੰ ਪੰਜ ਪੰਜ ਧੜਿਆਂ 'ਚ ਵੰਡਿਆ ਹੋਇਆ, ਅਕਾਲੀ ਆ, ਕਾਂਗਰਸੀ ਆ, ਬੀਜੇਪੀ ਵਾਲੇ ਆ, ਆਮ ਆਦਮੀ ਪਾਰਟੀ ਵਾਲੇ ਆ, ਫਲਾਣੇ ਆ, ਢਿਮਕੇ। ਅਸੀਂ ਥੱਲੇ ਆਪਸ 'ਚ ਪਾਟ ਕੇ ਲੜੀ ਜਾਂਦੇ ਆ। ਸਾਡੇ ਦੁੱਖ ਤਕਲੀਫਾਂ ਸਾਂਝੇ ਨੇ, ਪਰ ਇਹਦੇ ਬਾਵਜੂਦ ਵੀ ਇਹ ਪਾਰਟੀਆਂ ਦੀ ਪਾੜੋ ਤੇ ਰਾਜ ਕਰੋ ਦੀ ਸਿਆਸਤ ਇਹ ਸਾਨੂੰ ਵੰਡ ਰਹੀ ਆ, ਇਹ ਸਾਨੂੰ ਪਾੜ ਰਹੀ ਆ ਤੇ ਅਸੀਂ ਉਹਦਾ ਸ਼ਿਕਾਰ ਹੋ ਰਹੇ ਆ। ਔਰ ਇਹ ਕੰਮ ਅੱਜ ਨਹੀਂ ਸ਼ੁਰੂ ਹੋਇਆ, ਇਹ ਪੁਰਾਣੇ ਰਾਜਿਆਂ ਵੇਲੇ ਤੋਂ ਅੰਗਰੇਜ਼ਾਂ ਨੇ ਬਹੁਤ ਫਾਇਦਾ ਉਠਾਇਆ ਡਿਵਾਈਡ ਐਂਡ ਰੂਲ ਓਵਰ ਦਾ। ਅੱਜ ਤੁਸੀਂ ਦੇਖੋ ਇੱਕ ਇੱਕ ਤੁਹਾਡਾ ਪਿੰਡ ਕਿੰਨੇ ਕਿੰਨੇ ਧੜਿਆਂ 'ਚ ਇਹਨਾਂ ਨੇ ਪਾੜਿਆ। ਪਿੰਡ ਦੇ ਸਾਰੇ ਮਜ਼ਦੂਰਾਂ ਦੀਆਂ ਸਮੱਸਿਆਵਾਂ ਸਾਂਝੀਆਂ, ਪਰ ਉਹ ਇਕੱਠੇ ਹੋ ਕੇ ਨਹੀਂ ਬੋਲਦੇ, ਕਾਰਨ ਧੜਿਆਂ 'ਚ ਪਾਟੇ ਪਏ ਨੇ। ਔਰ ਇਹਦਾ ਫਾਇਦਾ ਇਹਨਾਂ ਸਰਕਾਰਾਂ ਨੂੰ ਬਹੁਤ ਹੁੰਦਾ, ਇਹਨਾਂ ਸਿਆਸਤਾਂ ਨੂੰ ਬਹੁਤ ਹੁੰਦਾ। ਤੇ ਜਦੋਂ ਲੋਕ ਚੇਤਨ ਹੋ ਗਏ, ਜਦੋਂ ਲੋਕ ਜਾਗਰੂਕ ਹੋ ਗਏ ਨਾ, ਉਦੋਂ ਆਹ ਪਾਰਟੀਆਂ ਤੇ ਆਹ ਲੀਡਰ ਇੱਥੇ ਰਹਿਣਗੇ ਨਹੀਂ। ਇਹ ਪਾੜੋ ਤੇ ਰਾਜ ਕਰੋ ਦੀ ਸਿਆਸਤ ਵਾਲੇ ਕਾਰਪੋਰੇਟ ਘਰਾਣਿਆਂ ਦੇ ਕੌਲੀ ਚੱਟ ਇਹ ਨਜ਼ਰ ਨਹੀਂ ਆਉਣਗੇ। ਇਹ ਜਿੰਨੇ ਵੀ ਨੇ, ਮੈਂ ਕਿਸੇ ਇੱਕ ਨੂੰ ਨਹੀਂ ਕਹਿ ਰਿਹਾ, ਇੱਕ ਦੀ ਗੱਲ ਨਹੀਂ ਕਰ ਰਿਹਾ, ਕਿਉਂਕਿ ਅੱਜ ਉੱਚ ਅਦਾਲਤ ਪੰਜਾਬ ਹਰਿਆਣਾ ਹਾਈ ਕੋਰਟ ਨੇ ਵੱਡੇ ਹੁਕਮ ਜਾਰੀ ਕਰ ਦਿੱਤੇ ਨੇ। ਪੰਜਾਬ ਸਰਕਾਰ ਨੂੰ ਬਹੁਤ ਵੱਡਾ ਝਟਕਾ ਇੱਕ ਤਰ੍ਹਾਂ ਕਿਹਾ ਜਾ ਸਕਦਾ ਹੈ ਔਰ SSP Patiala ਬਹੁਤ ਕਸੂਤੇ ਫਸ ਸਕਦੇ ਨੇ, ਕਿਉਂਕਿ ਉਹ ਜਿਹੜੀ ਇੱਕ ਕਥਿਤ ਕਾਲ ਰਿਕਾਰਡਿੰਗ ਸੁਖਬੀਰ ਬਾਦਲ ਹੋਰਾਂ ਨੇ ਵਾਇਰਲ ਕੀਤੀ ਸੀ ਤੇ ਉਹਨਾਂ ਨੇ ਦੋਸ਼ ਲਾਏ ਸੀਗੇ ਪਟਿਆਲਾ ਦੇ SSP ਵਰੁਣ ਸ਼ਰਮਾ ਤੇ ਵੀ ਉਹ ਵੋਟਾਂ ਦੇ ਵਿੱਚ ਗੜਬੜ ਕਰਨ ਦੇ ਲਈ ਤੇ ਧੱਕਾ ਕਰਨ ਦੇ ਲਈ ਹੁਕਮ ਜਾਰੀ ਕਰ ਰਹੇ ਨੇ ਹੇਠਲੇ ਅਫਸਰਾਂ ਨੂੰ, ਹੁਣ ਉਸ ਕਾਲ ਰਿਕਾਰਡਿੰਗ ਦੀ ਜਾਂਚ ਕਰਨ ਦੇ ਹੁਕਮ ਹਾਈ ਕੋਰਟ ਨੇ ਦੇ ਦਿੱਤੇ ਨੇ ਔਰ ਪੰਜਾਬ ਪੁਲਿਸ ਜਾਂਚ ਨਹੀਂ ਕਰੇਗੀ, ਪੰਜਾਬ 'ਚ ਜਾਂਚ ਨਹੀਂ ਹੋਏਗੀ। ਚੰਡੀਗੜ੍ਹ ਪ੍ਰਸ਼ਾਸਨ ਦੇ ਅਧੀਨ ਚੰਡੀਗੜ੍ਹ ਦੇ ਵਿੱਚ ਜਿਹੜੀ FSL ਹੈ, ਉੱਥੇ ਜਾਂਚ ਕੀਤੀ ਜਾਏਗੀ ਔਰ ਪੰਜਾਬ ਸਰਕਾਰ ਉਹਦੇ 'ਚ ਦਖਲ ਨਹੀਂ ਦੇਗੀ। ਹਾਈ ਕੋਰਟ ਦੇ ਇਹਨਾਂ ਹੁਕਮਾਂ ਦੇ ਨਾਲ ਇੱਕ ਤਰ੍ਹਾਂ ਪੰਜਾਬ ਸਰਕਾਰ ਨੂੰ ਵੱਡਾ ਝਟਕਾ ਲੱਗ ਸਕਦਾ ਹੈ, ਕਿਉਂਕਿ ਜਿਹੜੀ ਇਹ ਕਾਲ ਰਿਕਾਰਡਿੰਗ ਲੀਕ ਹੋਈ ਹੈ, ਇਹਦੇ ਤੇ ਅਕਾਲੀ ਦਲ ਸੁਖਬੀਰ ਬਾਦਲ ਹੋਰਾਂ ਨੇ ਸਿੱਧੇ ਦੋਸ਼ ਲਾਏ ਵੀ SSP ਨੂੰ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਨੇ ਹੁਕਮ ਜਾਰੀ ਕੀਤੇ ਵੀ ਤੁਸੀਂ ਦੂਜੀਆਂ ਪਾਰਟੀਆਂ ਦੇ ਬੰਦਿਆਂ ਦੇ ਕਾਗਜ਼ ਨਹੀਂ ਭਰਨ ਦੇਣੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਵੋਟਾਂ 'ਚ। ਤੇ ਸੁਖਬੀਰ ਬਾਦਲ ਹੋਰਾਂ ਨੇ ਦੋਸ਼ ਲਾਏ ਵੀ ਆਹ ਜਿਹੜੀ ਇੱਕ ਆਡੀਓ ਰਿਕਾਰਡਿੰਗ ਹੈ, ਇਹ ਉਸ ਟਾਈਮ ਦੀ ਹੈ ਜਦੋਂ ਜਿਹੜੇ SSP Patiala ਉਹ ਆਪਣੇ ਹੇਠਲੇ ਅਫਸਰਾਂ ਨੂੰ ਉਹ ਸਭ ਕੁਝ ਕਰਨ ਦੀਆਂ ਹਦਾਇਤਾਂ ਜਾਰੀ ਕਰ ਰਹੇ ਨੇ। ਹਾਲਾਂਕਿ ਪੁਲਿਸ ਨੇ ਉਦੋਂ ਦਾ ਹੀ ਇਹ ਕਹਿਤਾ ਸੀ ਵੀ ਇਹ ਕਾਲ ਰਿਕਾਰਡਿੰਗ ਝੂਠੀ ਹੈ, ਇਹ ਫੇਕ ਹੈ, ਇਹ ਸੱਚੀ ਨਹੀਂ ਹੈਗੀ, ਪਰ ਅਸਲੀ ਜਾਂਚ ਹੁਣ ਹੋਏਗੀ। ਸਵਾਲ ਪੁਲਿਸ ਤੇ ਇਹ ਵੀ ਅੱਜ ਉੱਠੇ, ਜਿਹੜੇ ਵਕੀਲਾਂ ਨੇ ਉਠਾਏ, ਅਦਾਲਤ ਦੇ ਵਿੱਚ ਵੀ ਉਠਾਏ ਗਏ ਵੀ ਪੁਲਿਸ ਨੇ ਕਹਿਤਾ ਇਹ ਫੇਕ ਹੈ, ਝੂਠੀ ਹੈ, ਇਹ AI ਨਾਲ ਬਣਾਈ ਗਈ, ਪਰ ਜਾਂਚ ਤਾਂ ਹੁਣ ਹੋਣੀ ਹੈ, ਜਾਂਚ ਕਰਨ ਦਾ ਹੁਕਮ ਤਾਂ ਅੱਜ ਦਿੱਤੇ ਨੇ। ਹੁਣ ਉਹ ਆਡੀਓ ਜਿਹੜੀ ਆ ਉਹ ਲੈਬ 'ਚ ਜਾਏਗੀ, ਉੱਥੇ ਸਾਇੰਟਿਸਟ ਜਾਂਚ ਕਰਨਗੇ, ਫਿਰ ਰਿਪੋਰਟ ਆਏਗੀ, ਫਿਰ ਪਤਾ ਲੱਗੇਗਾ। ਪਰ ਪੁਲਿਸ ਨੇ ਜਾਂਚ ਕਰਨ ਤੋਂ ਪਹਿਲਾਂ ਹੀ ਕਿਵੇਂ ਕਹਿਤਾ ਵੀ ਇਹ ਤਾਂ AI ਨਾਲ ਬਣੀ ਹੈ, ਇਹ ਤਾਂ ਝੂਠੀ ਹੈ, ਇਹ ਤਾਂ ਸਹੀ ਨਹੀਂ ਹੈਗੀ? ਹੁਣ ਤੁਸੀਂ ਇਹਦੇ ਉੱਪਰ ਆਪਣਾ ਵਿਚਾਰ ਜ਼ਰੂਰ ਲਿਖਿਓ।